ਕਿਰਨ ਬਠਿੰਡਾ ਦੇ ਕੋਈ ਹੈਪੀ ਬਰਥਡੇ ਸੀ ਬੱਚੇ ਦਾ, ਹਨਾ, ਤੇ ਸਾਨੂੰ ਨਹੀਂ ਸੱਦਿਆ ਸੁੱਦਿਆ। ਜਿੰਨੇ ਬਲੌਕਰ ਸੀ ਨਾ ਇਹਨਾਂ ਨੂੰ ਸੱਦਿਆ ਤੇ ਰੋਸਟਰ ਵਿਚਾਰੇ ਨੂੰ ਕਿਹਨੂੰ ਸੱਦਾ ਨਹੀਂ ਦਿੱਤਾ। ਫਿਰ ਆਪਾਂ ਤੁਹਾਨੂੰ ਪਤਾ ਆਪਾਂ ਕਿਹੜਾ ਘੱਟ ਕਰਨੀ ਆ, ਆ ਉਦਾਂ ਨਹੀਂ ਪਹੁੰਚੇ ਤੇ ਇਦਾਂ ਦੇ ਪਹੁੰਚ ਹੀ ਜਾਣਾ ਨਾ ਆਪਾਂ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Vip Pendu channel ਦੇ ਵਿੱਚ। ਸੋ ਪਤਾ ਤੁਹਾਨੂੰ ਲੱਗ ਹੀ ਗਿਆ ਨਾ ਅੱਜ ਦੀ ਵੀਡੀਓ, ਤੇ ਚਲੋ ਅੱਜ ਸ਼ੁਰੂ ਕਰਦੇ ਹਾਂ ਸਾਰੇ ਜਣੇ।
ਕਿਰਨ ਬਠਿੰਡਾ ਤੁਸੀਂ ਜਾਣਦੇ ਹੋ ਸਾਰੇ ਜਣੇ, ਉਹਨਾਂ ਦੀ ਬੇਟੀ ਦਾ ਬਰਥਡੇ ਆ।
ਲਓ ਜੀ ਮਿੱਤਰੋ, ਚੱਲੀ ਆ ਜੀ, ਕਹਿੰਦੀ ਆ ਕਿ ਕਿਰਨ ਬਠਿੰਡਾ ਨੇ ਸੱਦਿਆ ਵਾ ਕਿ ਬਰਥਡੇ ਆ। ਉਧਰ ਇਹਨੇ ਜਾਣਾ ਨਹੀਂਗਾ। ਉੱਥੇ ਗੱਲ ਇਹ ਆ ਕਿ ਖਾਣ ਨੂੰ ਬਹੁਤ ਮਿਲਦਾ ਵਾ, ਠੀਕ ਆ। ਇਹਨੇ ਪਲੇਟਾਂ ਭਰ ਭਰ ਖਾਣਾ ਵਾ ਤੇ ਆਪਣੀ ਕਸਰ ਉੱਥੇ ਕੱਢਣੀ ਆ। ਤੇ ਕਹਿੰਦੀ ਹੋਣੀ ਆ ਅੱਜ ਅਸੀਂ ਕਿਉਂ ਪੈਸੇ ਖਰਚਣੇ ਆ, ਅੱਜ ਜਾਂਦੇ ਆ ਕਿਰਨ ਬਠਿੰਡਾ ਦੇ ਘਰ।
ਤੇ ਬਾਕੀ ਗੱਲ ਇਹ, ਉਹ ਵੀ ਲਾਸਟ ਵਾਰੀ ਸੱਦੂਗੀ, ਬਾਅਦ ਚ ਨਾਂ ਨਹੀਂ ਲਊਗੀ ਇਹਨੂੰ ਸੱਦਣ ਦਾ ਕਿ ਨਹੀਂ ਔਖਾ ਇਹ ਕੰਮ ਨਹੀਂ ਹੈਗਾ ਇਹਨੂੰ। ਨੇ ਕਹਿੰਦੀ ਨਹੀਂ ਇਹਦੇ ਮੈਂ ਰਿਕਾਰਡ ਸੁਣੇ ਸੀ, ਪਰ ਆ ਅੱਜ ਅੱਖੀਂ ਵੇਖ ਲਏ ਆ।
ਧੜਕਣ ਜੀ ਜਿਵੇਂ ਨਾ, ਪਤਾ ਨਹੀਂ ਕੀ ਹੁੰਦਾ।
ਲਓ ਵੀ ਮਿੱਤਰੋ, ਵੇਖ ਲਓ ਕਿੰਨੇ ਦਿਮਾਗ ਵਾਲੀ ਆ। ਖਾਣ ਦੇ ਚੱਕਰਾਂ 'ਚ ਨਾ ਇਹਦਾ ਦਿਮਾਗ ਇੰਨਾ ਚੱਲਦਾ ਕੋਈ ਹਿਸਾਬ ਹੀ ਨਹੀਂ ਆ। ਤੇ ਸਭ ਤੋਂ ਪਹਿਲਾਂ ਗਈ ਆ ਡਾਕਟਰ ਤੇ, ਤੇ ਆਪਣੇ ਆਪ ਨੂੰ ਚੈੱਕ ਕਰਾਉਣ ਗਈ ਆ ਕਿ ਮੇਰੇ ਕੋਲ ਇੰਨਾ ਖਾਧਾ ਜਾਊਗਾ ਕਿ ਨਹੀਂ ਖਾਧਾ ਜਾਊਗਾ, ਤੇ ਜੇ ਨਾ ਖਾਧਾ ਜਾਊਗਾ ਉਹਦੇ ਵਾਸਤੇ ਦਵਾਈ ਲੈਣ ਲੱਗੀ ਆ।
ਉਹ ਚੈੱਕਅਪ ਭਰਾਵਾ ਤਾਂ ਕਰਾਉਣ ਗਈ ਆ, ਉਹਨੇ ਭੁੱਖ ਵਾਲੀ ਦਵਾਈ ਲੈਣੀ ਆ, ਹਾਜਮੋਲੇ ਦੀਆਂ ਗੋਲੀਆਂ ਖੜੂਗੀ ਨਾਲ, ਕਿ ਇਹ ਨਾ ਹੋਵੇ ਕਿ ਗਾਇਸ ਭੈਣ ਕਿਤੇ ਸਾਰਿਆਂ ਤੋਂ ਮਗਰ ਰਹਿ ਜੇ ਖਾਣ ਪੀਣ ਚੋਂ ਵੀ।
ਇਹ ਵੀ ਕਹਿੰਦੀ ਹੋਣੀ ਆ ਉੱਥੇ ਜਾ ਕੇ ਕਹਿਣਗੇ ਜੇ ਇੰਨਾ ਖਰਚਾ ਕਰਨਾ ਵਾ, ਜੇ ਉੱਥੇ ਜਾ ਕੇ ਪੂਰਾ ਨਾ ਕੀਤਾ ਤੇ ਫਾਇਦਾ ਕੀ ਆ। ਦਿਮਾਗ ਬਹੁਤ ਆ, ਏਦਾਂ ਲੱਗੀ ਰਹਿ, ਖਿੱਚ ਕੇ ਕੰਮ ਰੱਖ ਤੂੰ।
ਗਾਇਸ ਆਪਾਂ ਚੱਲੇ ਸੀ ਸ਼ਹਿਰ ਤੇ ਮੈਨੂੰ ਚੱਕਰ ਜਿਹੇ ਆਉਂਦੇ ਸੀਗੇ, ਪਤਾ ਨਹੀਂ ਕੀ ਹੁੰਦਾ ਸੀਗਾ।
ਤੇ ਉੱਥੇ ਜਾ ਕੇ ਹੁਣ ਚੈੱਕਅਪ ਕਰਾਉਣਗੇ ਕਿ ਸ਼ਾਮ ਤੱਕ ਮੈਂ ਠੀਕ ਹੋ ਜਾਵਾਂ। ਕਿਸੇ ਤਰ੍ਹਾਂ ਕਿਸੇ ਤਰ੍ਹਾਂ ਇਹ ਤੁੱਕੇ ਲਾਈ ਜਾਂਦੇ ਆ ਕਿ ਗੱਲਬਾਤ ਬਣ ਜਾਵੇ ਸ਼ਾਮ ਤੱਕ, ਇਹ ਨਾ ਹੋਵੇ ਕਿ ਉੱਥੇ ਜਾ ਕੇ ਕੁਝ ਹੋਏ ਨਾ ਬਾਅਦ ਚ ਤੁਹਾਡੇ ਕੋਲ।
ਮੈਂ ਠੰਡਾ ਲੈ ਕੇ ਆਈ ਹਾਂ, ਮੈਂ ਕਿਹਾ ਚੱਲ ਇਹ ਪੀਨੀ ਆ, ਕੋਲਡ ਡਰਿੰਕ ਜੀ ਲੈ ਕੇ ਆਈ ਹਾਂ।
ਮੈਂ ਕਿਹਾ ਕਿੰਨੀਆਂ ਵੀਡੀਓ 'ਚ ਕਿ ਗਾਇਸ ਭੈਣ ਦੀ ਪਰੌਂਠਿਆਂ ਨੇ ਮੱਤ ਮਾਰਤੀ ਆ ਤੇ ਇਹਦੇ ਚੜੇ ਆ ਦਿਮਾਗ ਨੂੰ ਪਰੌਂਠੇ, ਇਹਨੂੰ ਪਤਾ ਹੀ ਨਹੀਂ ਲੱਗਦਾ ਮੈਂ ਕੀ ਕਹਿਣਾ ਕੀ ਨਹੀਂ ਕਹਿਣਾ। ਉਹ ਮਿਲਕ ਸ਼ੇਕ ਨੂੰ ਕਹੀ ਜਾਂਦੀ ਆ ਆਪਾਂ ਲੈ ਕੇ ਆਏ ਕੋਲਡ ਡਰਿੰਕ ਦੀ ਬੋਤਲ, ਇਹ ਲੱਗੇ ਆ ਪੀਣ। ਉਹ ਇਹ ਕੋਲਡ ਡਰਿੰਕ ਨਹੀਂ, ਇਹ ਮਿਲਕ ਸ਼ੇਕ ਆ, ਠੀਕ ਆ, ਇਹ ਗਿਰੀਆਂ ਬਦਾਮਾਂ ਦਾ ਬਣਿਆ ਹੁੰਦਾ ਵਾ, ਦੁੱਧ ਦਾ ਬਣਿਆ ਹੁੰਦਾ ਵਾ, ਤੇ ਤੂੰ ਠੰਡੇ ਦੇ ਨਾਲ ਰਲਾਈ ਜਾਨੀ ਆ, ਤੈਨੂੰ ਹੋਇਆ ਕੀ ਆ?
ਤੇ ਤੇ ਯਾਰ ਇਹਦਾ ਪਤਾ ਨਹੀਂ ਇਹ ਏਡੀ ਕੀ ਸ਼ੀਸ਼ੇ ਨਾਲ ਬਣੂਗਾ ਕਿ ਇਹ ਇਹਦੇ ਦੰਦਾਂ 'ਚ ਫਸ ਜਾਣੀ ਆ।
ਉਹ ਭਰਾਵਾ ਪੰਜ ਲੀਟਰ ਆਉਣ ਡਿਆ, ਇਹ ਸਿੰਪਲ ਭੇਜਿਆ ਵਾ ਕੰਪਨੀ ਨੇ ਕਿ ਚੈੱਕ ਕਰੋ ਦੁਕਾਨ ਵਾਲੇ ਕਿਤੇ ਖਰਾਬ ਨਾ ਹੋਵੇ, ਪੰਜ ਲੀਟਰ ਤੁਹਾਡੇ ਲਈ ਵੱਖਰਾ ਹੁੰਦਾ ਵਾ ਪੀਣ ਵਾਸਤੇ।
ਅੱਛਾ,
ਭੁਰਜੀ ਤਿਆਰ ਆ ਆਪਣੀ।
ਤਿੰਨ ਚਾਰ ਵਾਰੀ ਰੈਡੀ ਕਰਦੀ ਰਹੀ ਆ, ਪਤਾ ਵਾ ਰੈਡੀ ਹੋ ਗਈ ਆ, ਤੁਸੀਂ ਖਾਣਾ ਪੀਣਾ ਕਰਤਾ ਚਾਲੂ ਕਿ ਇੱਥੋਂ ਹੀ ਇੱਥੋਂ ਵੀ ਇਹਨੇ ਖਾ ਕੇ ਜਾਣਾ ਰੱਜ ਰੁੱਜ ਕੇ, ਫੇਰ ਜਾ ਕੇ ਨੇਰੀ ਪਾ ਦੇਣੀ ਆ। ਧੰਨ ਆ ਭਰਾਵਾ ਢਿੱਡ ਤੇ ਧੰਨ ਇਹਦਾ ਲੀਵਰ।
ਤੇ ਚਾਹੇ ਇੱਥੇ ਅੱਜ ਕੱਲ ਦੇ ਹੁੰਦੇ ਆ ਕਿ ਕਿਸੇ ਨੇ ਵਿਆਹ ਜਾਣਾ ਹੋਵੇ ਨਾ, ਬੰਦਾ ਸਾਰੀ ਦਿਹਾੜੀ ਭੁੱਖਾ ਰਹਿੰਦਾ ਵਾ ਪਹਿਲਾਂ ਹੀ ਇੱਕ ਦਿਨ, ਕਿ ਅਗਲੇ ਦਿਨ ਖਾਣਾ ਵਾ ਜਾ ਕੇ। ਇਹ ਤਾਂ ਹਜੇ ਵੀ ਨਹੀਂ ਛੱਡਦੀ ਪਈ, ਵੇਖੋ ਕਿੱਦਾਂ ਆਪਣੀਆਂ ਹੀ ਬਣਾ ਬਣਾ ਕੇ ਪਨੀਰ ਖਾਂਦੀ ਪਈ ਇੱਥੇ।
ਤੇ ਬਾਕੀ ਇਹਦਾ ਇਰਾਦਾ ਇਹ ਵੀ ਹੋਣਾ ਵਾ ਕਿ ਨਾਲੇ ਪ੍ਰਗਟ ਦੇ ਡੈਡੀ ਵਾਸਤੇ ਬਣਾ ਲੈਣਾ ਵਾ ਇਹਨੇ ਥੋੜਾ ਬਹੁਤਾ ਪਨੀਰ, ਕਿ ਚੱਲ ਉਹ ਵੀ ਵਿਚਾਰਾ ਖਾ ਖੂ ਲਵੇ। ਉਹ ਮੇਰੇ ਹਿਸਾਬ ਨਾਲ ਭਾਵੇਂ ਗੁੱਸੇ ਹੋਣ ਡਿਆ ਵੇ, ਮੈਨੂੰ ਵੀ ਨਾਲ ਲੈ ਜਾ, ਤੂੰ ਕੱਲੀ ਨੇ ਚੱਲ ਜਾਣਾ ਵਾ ਤੇ ਮੈਂ ਮਗਰੋਂ ਪਨੀਰ ਪਨੂਰ ਨਹੀਂ ਖਾਣਾ।
ਮੈਂ ਬਠਿੰਡਾ ਦੇ, ਸੌਰੀ, ਪਹਿਲੀ ਵਾਰੀ ਮੈਂ ਕਿਰਨ ਬਠਿੰਡਾ ਦੇ ਘਰ ਚੱਲੀ ਆ ਤੇ ਠੀਕ ਆ, ਤੇ ਬਾਕੀ ਬਣੇ ਰਹੋ ਵਲੌਗ ਨਾਲ।
ਇਹ ਪਹਿਲੀ ਵਾਰੀ ਨਹੀਂ, ਇਹ ਤੂੰ ਲਾਸਟ ਵਾਰੀ ਚੱਲੀ ਆ, ਕਿਉਂਕਿ ਉਹਨੇ ਤੇਰੇ ਕਾਰਨਾਮੇ ਵੇਖ ਲੈਣੇ ਆ। ਆ ਜਿਹੜੀਆਂ ਤੂੰ ਚੁੱਕਣੀਆਂ ਨਾ ਟਰੇਆਂ ਉੱਥੋਂ, ਉਹਨੇ ਵੇਖ ਲੈਣਾ, ਉਹਨੇ ਕਹਿਣਾ ਇਹ ਮੇਰੇ ਵੱਸ ਦੀ ਗੱਲ ਨਹੀਂ ਆ ਭੈਣੇ, ਮੈਂ ਨਹੀਂ ਤੈਨੂੰ ਖਵਾਲ ਸਕਦੀ ਇੰਨਾ। ਇਹ ਲਾਸਟ ਵਾਰੀ ਕੀ ਚੱਲੀ ਆ ਤੂੰ ਹੁਣ।
Welcome ਜੀ, welcome. ਬਾਬਾ ਨੂੰ ਫੋਨ ਵੀ ਨਹੀਂ ਲਾਇਆ।
ਲੋ ਜੀ ਮਿੱਤਰੋ, ਤੁਸੀਂ ਵੇਖਦੇ ਪਏ ਜੇ ਆਉਂਦੇ ਹੀ ਡੂਮਣੇ ਨੂੰ ਡੂਮਣਾ ਚੁੰਬੜ ਗਿਆ। ਐਦਾਂ ਦੇ ਕੋਈ ਕਿਤੇ ਰਿਸ਼ਤੇਦਾਰਾਂ ਦੇ ਘਰ ਗਏ ਹੋਣਾ ਨਾ ਅਸੀਂ, ਉਹ ਨੀ ਨਾ ਕਰਦੇ ਜਿੰਨਾ ਇਹ ਕਰਦੇ ਇੱਕ ਦੂਜੇ ਦੇ ਵਲੋਗਰ। ਵੇਖੋ ਐ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਆ, ਵਿੱਚੋਂ ਲੰਘਦੇ ਫਿਰਦੇ, ਪਰ ਵਿੱਚੋਂ ਹੀ ਲੰਘਿਆ ਨਹੀਂ ਜਾਂਦਾ। ਹੁਣ ਕਰੇ ਕੀ, ਹੁਣ ਸਹਿਜ ਹੀ ਬਹੁਤ ਵੱਡੇ ਵੱਡੇ ਇਹਨਾਂ ਦੇ ਆ।
ਲਓ ਜੀ ਗਾਇਸ, ਫਿਰ ਆਪਾਂ ਪਹੁੰਚ ਗਏ। ਆਪਾਂ ਨੂੰ ਮਿਲੀ ਸੋਨੂ ਕੌਰ ਤੇ ਇੱਧਰ ਬੱਬੂ ਲੱਗਾ ਪਿਆ ਸਾਨੂੰ ਮਜ਼ਾਕ ਕਰਨ।
ਲੋ ਜੀ ਮਿੱਤਰੋ, ਕਹਿੰਦੀ ਸੋਨੂ ਕੌਰ ਵੀ ਆਏ ਆ। ਵੇਖ ਲਓ ਜੀ, ਇੰਨਾ ਕੁਛ ਇਹਨਾਂ ਦਾ ਹੋਇਆ, ਸੋਸ਼ਲ ਮੀਡੀਆ ਤੇ ਇੰਨੀ ਲੜਾਈ ਕੀਤੀ, ਫਲਾਨੂੰ ਉਹ ਕਿਹਾ ਜੇ ਕਿਹਾ, ਫਿਰ ਇਕੱਠੀਆਂ ਹੋ ਗਈਆਂ ਕਿ ਨਹੀਂ। ਇਹ ਸਿਰਫ ਤੁਹਾਨੂੰ ਪਤਾ ਹੀ ਹੈ, ਸਿਰਫ ਯੋ ਕਰਕੇ ਕਰਦੀਆਂ ਵਾ ਇਹ ਸਭ ਕੁਝ ਲੜਾਈ ਲੁੜੀ। ਤੇ ਵੇਖੋ ਆਉਂਦਾ ਹੀ ਗਾਇਸ ਭੈਣ ਨੇ ਫੜ ਲਈ ਕੋਲਡ ਡਰਿੰਕ, ਵੇਖੋ ਚਾੜ ਦੀ ਕੀਤੀ ਆ ਬਸ, ਇਹਨੇ ਹੋਰ ਕੋਈ ਨਹੀਂ ਸੋਚਿਆ।
ਉਹ ਭਰਾਵਾ ਇਹਨੇ ਸੋਚਣਾ ਕੀ ਆ, ਇਹ ਤੇ ਟਰੇ ਸਾਰੀ ਖੋਹਣ ਡਈ ਸੀ। ਉਹ ਪਰ ਮਗਰੋਂ ਕੋਹਣੀਆਂ ਮਾਰਨ ਡਿਆ ਮੁੰਡਾ ਇਹਦਾ ਪ੍ਰਗਟ। ਉਹ ਨਹੀਂ ਮੰਮੀ, ਇੱਥੇ ਬੇਇੱਜ਼ਤੀ ਹੋ ਜਾਣੀ ਓ, ਰਿਸ਼ਤੇਦਾਰ ਹੀ ਓ ਇੱਥੇ, ਵੀਡੀਓ ਬਲੌਕਰ ਹੀ ਓ ਸਾਰੇ ਜਾਣੇ, ਸਾਰਿਆਂ ਦਾ ਫੋਨ ਹੱਥ 'ਚ ਹੀ ਓ।
ਰਿਸ਼ਤੇਦਾਰਾਂ ਇੱਥੇ ਆਏ ਆ।
ਤੇ ਮਤਲਬ ਇਹ ਨਾ ਹੋਵੇ ਕਿ ਤੇਰਾ ਬਲੌਕ ਕੋਈ ਹੋਰ ਪਾ ਦੇ ਕਿ ਇੰਨੀ ਟਰੇ ਠੰਡੇ ਦੀ ਪੀ ਗਈ ਕੱਲੀ। ਫੇਰ ਵਿਚਾਰੀ ਨੇ ਮਜਬੂਰਨ ਹਾਰ ਕੇ ਇੱਕ ਗਲਾਸੀ ਨੂੰ ਹੱਥ ਪਾਇਆ ਤੇ ਚੱਲ ਬੁੱਲ ਬੱਲ ਗਿੱਲੇ ਕਰਕੇ।
ਤੇ ਬਹੁਤ ਜ਼ਿਆਦਾ ਇੰਜੋਏ ਕੀਤਾ। ਬਹੁਤ ਭੈਣ ਭਰਾ ਉੱਥੇ ਮਿਲੇ, ਸੋਨੂ ਕੌਰ ਮਿਲੀ ਤੇ ਸੋਨੂ ਕੌਰ ਬਹੁਤ ਹੀ ਵਧੀਆ ਕੁੜੀ ਆ, ਬਹੁਤ ਵਧੀਆ ਸੁਭਾਅ ਆ ਤੇ ਨਾ ਮਾੜਾ ਇਹਨੂੰ ਬੋਲਿਆ ਕਰੋ ਵਿਚਾਰੀ ਨੂੰ।
ਉਹ ਯਾਰ ਇਹ ਐਦਾਂ ਹੀ ਤੁਸੀਂ ਕਰਦੇ ਹੁੰਦੇ ਆ, ਘਰ ਜਾ ਕੇ ਤੁਸੀਂ ਆਪੇ ਲੜ ਪੈਣਾ ਵਾ ਤੇ ਬਾਅਦ ਚ ਤੁਸੀਂ ਕਹਿਣਾ ਕਿ ਨਹੀਂ ਨਹੀਂ ਉਹ ਔਂਤਰੀ ਬੜੀ ਸੀ। ਤੇ ਵੇਖੋ ਇੰਜੋਇਮੈਂਟ ਕਰਦੀ ਪਈ ਨਾ, ਪੂਰੀ ਆਨੰਦ ਲੈਣ ਦੀ ਆ। ਇਹੋ ਕੰਮਾਂ ਨੂੰ ਤੇ ਇੰਨੀ ਖੁਸ਼ ਹੁੰਦੀ ਆ ਨਾ ਗਾਇਸ ਭੈਣ, ਉਹ ਇਹ ਭਲਾ ਤੁਹਾਨੂੰ ਡੇਲੀ ਕਹਿੰਦੀ ਹੋਣੀ ਮੈਨੂੰ ਇਹੋ ਜਿਹੀਆਂ ਚੀਜ਼ਾਂ ਮਿਲਣ ਕਰਨ ਕਦੇ ਘੁੰਮਣ ਫਿਰਨ ਨੂੰ ਮਿਲਿਆ ਕਰੇ।
ਆਹੋ, ਤੇ ਨਾਲੇ ਗੱਲ ਸੁਣ, ਕਹਿੰਦੀ ਕਿ ਉਹਨੂੰ ਨਾ ਵਿਚਾਰੀ ਨੂੰ ਗਾਲਾਂ ਨਾ ਕੱਢਿਆ ਕਰੋ। ਕਿਹੜਾ ਯਾਰ ਗਾਲਾਂ ਕੱਢਦਾ ਮੈਨੂੰ ਦੱਸੋ ਪਹਿਲਾਂ, ਸਾਹਮਣੇ ਕਰੋ ਪੇਸ਼।
ਆ
ਅਸੀਂ ਤੇ ਕਦੀ ਕੱਢੀਆਂ ਨਹੀਂ ਆ, ਅਸੀਂ ਹੁਣ ਤੁਹਾਨੂੰ ਵੀ ਗਾਲਾਂ ਨਹੀਂ ਕੱਢਦੇ।
ਉਹ ਤੇ ਵਲੋਗਰਾਂ ਨੂੰ ਵਲੋਗਰ ਹੀ ਚੰਗੇ ਲੱਗਦੇ ਆ। ਵੇਖੋ ਠੀਕ ਆ, ਉਹਦਾ ਵਿਆਹ ਹੋਇਆ ਨਹੀਂ ਆ ਤੇ ਆਪਣਾ ਖਸਮ ਪਹਿਲਾਂ ਹੀ ਆਪਣੇ ਘਰ ਰੱਖੀ ਫਿਰਦੀ ਆ। ਹੁਣ ਗਾਇਸ ਭੈਣ ਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਉਹ ਵੀ ਫਿਰ ਅੱਖਾਂ ਦੇ ਪੱਟੀ ਬੰਨ ਲੈਂਦੀਆਂ ਵਾ ਇਹ, ਜੋ ਇਕੱਠੇ ਹੋ ਜਾਂਦੀਆਂ ਨਾ ਸਾਰਾ ਟੱਬਰ ਇਹਨਾਂ ਦਾ। ਵੇਖੋ ਕਿੱਦਾਂ ਨੱਚਦੇ ਪਏ ਆ ਨਾ।
ਤੇ ਬਾਕੀ ਗੱਲ ਵੇਖ ਲਾ ਤਾਂ ਇੱਕ ਗੱਲ ਹੀ ਉਹ ਬਲੌਕਰਾਂ ਦਾ ਪ੍ਰੇਮ ਬੜਾ ਵਾ ਵੇਖ ਲਾ।
ਹਾਂ ਸਹੀ ਗੱਲ ਆ,
ਜਿੱਦਾਂ ਹੁਣ ਇਹਨਾਂ ਨੇ ਸੱਦਿਆ, ਬੜੇ ਬਲੌਕਰ ਆਈ ਉਹ ਵਿੱਚ ਕਾਫੀ ਜਿਹੜੇ ਮਤਲਬ ਜਿਹੜੇ ਵਿਚਾਰੇ ਹਲੇ ਜਿਨ੍ਹਾਂ ਦੇ ਵਿਚਾਰਿਆਂ ਦੇ ਚੈਨਲ ਚਾਲੂ ਹੀ ਹੋਣ ਡੇ ਹਲੇ, ਸੌ ਵਿਊ ਸੌ ਵਿਊ ਆਉਂਦਾ ਵਾ, ਸੌ ਸਬਸਕ੍ਰਾਈਬਰ ਆ, ਉਹ ਵੀ ਹਲੇ ਆਏ ਆ।
ਸਾਰੇ ਕਤੀੜ ਇਕੱਠੀ ਕੀਤੀ ਆ ਕਿ ਜਿੰਨੀ ਵੀ ਹੈਗੀ ਆ ਕਿ।
ਮਤਲਬ ਪਿਆਰ ਬੜਾ ਇਹਨਾਂ ਨੂੰ ਉਦਾਂ ਚਾਹੀਦਾ ਸੀ ਯਾਰ, ਇੱਕ ਅੱਧਾ ਰੋਸਟਰ ਸੱਦ ਲੈਂਦੇ, ਸਾਨੂੰ ਹੀ ਸੱਦ ਲੈਂਦੇ, ਕਿਤੇ ਕਮੈਂਟ ਕਰ ਦਿੰਦੇ ਕਿ ਆ ਜਾਓ ਤੁਸੀਂ ਵੀ ਕਰੇ ਕੇਕ ਕੂਕ ਖਾ ਲਿਓ। ਯਾਰ ਸੱਦਿਆ ਹੀ ਕਿਸੇ ਨੇ?
ਮਾਮਾ ਜੀ ਸੱਦ ਲੈਂਦੇ ਨੇ ਨਾ, ਜਿੰਨੇ ਜਾਣੇ ਨਾ ਢਾਹ ਕੇ ਛੱਤਰ ਬੜਾ ਫੇਰਨਾ ਸੀ ਕਿ ਸਾਨੂੰ ਫਲਾਣਾ ਇਦਾਂ ਕਰਦੇ, ਇਦਾਂ ਕਰਦੇ ਆ।
ਯਾਰ ਏਦਾਂ ਨਹੀਂ ਨਾ ਫਿਰ ਰੋਸਟਰ ਨੂੰ ਤੇ ਦਰਅਸਲ ਧੱਕਾ ਹੀ ਹੁੰਦਿਆ ਨਾ।
ਹਾਂ,
ਰੋਸਟਰ ਰੋਸਟਰ ਨੂੰ ਨਹੀਂ ਸੱਦਣ ਦਿਆ ਯਾਰ।
ਸੁਭਾਅ ਬਹੁਤ ਵਧੀਆ, ਦੀਦੀ ਨੂੰ ਪਹਿਲੀ ਵਾਰੀ ਮਿਲੇ ਆ ਤੇ A one ਸੁਭਾਅ, A one ਮਿਜ਼ਾਜ।
ਇਹ ਭੈਣ ਸਾਡੀ ਕਮਲ ਪਟਿਆਲਾ, ਇਹਨਾਂ ਦਾ ਚੈਨਲ ਆ YouTube, ਤੁਸੀਂ ਵੀ ਸਬਸਕ੍ਰਾਈਬ ਕਰਿਓ।
ਟੋਪੀ ਸਬਸਕ੍ਰਾਈਬਰ ਤੇਰੇ ਇੰਨੇ ਵਧਾਉਣੇ ਆ, ਵਿਊ ਤੇਰੇ ਇੰਨੇ ਲਿਆਉਣੇ ਆ।
ਨਾਲੇ ਨਾ ਗਾਇਸ ਭੈਣ ਹੁਣੀ ਕੀ ਡਏ ਆ, ਪ੍ਰਮੋਸ਼ਨਾਂ ਕਰਦੇ ਆ। ਇਹਨਾਂ ਦਾ ਨਵਾਂ ਚੈਨਲ YouTube ਤੇ ਬਣਿਆ ਵਾ, ਸਬਸਕ੍ਰਾਈਬਰ ਕਰੋ। ਨਾਲ ਨਾਲ ਖਾਣ ਪੀਣ ਹੋਣ ਡਿਆ, ਨਾਲ ਨਾਲ ਐਂਟਰਟੇਨਮੈਂਟ ਹੋਣ ਡਿਆ ਤੇ ਨਾਲ ਪ੍ਰਮੋਸ਼ਨਾਂ ਵੀ ਹੋਣ ਡੀਆਂ ਜੇ।
ਨਾਲੇ ਇਦਾਂ ਥੋੜਾ ਸਬਸਕ੍ਰਾਈਬਰ ਵੱਧਦੇ ਆ। ਇਹ ਕਿਹੜੀ ਗਾੜੀ ਬਹੁਤ ਵੱਡੇ ਸਟਾਰ ਵਾ ਤੁਸੀਂ ਕਿ ਤੁਹਾਡੇ ਕਹਿਣ ਨਾਲ ਹੀ ਉਸੇ ਵੇਲੇ ਚੈਨਲ ਤੇ ਵਿਜ਼ਿਟ ਕਰਨਾ ਅਗਲਿਆਂ ਨੇ। ਕਿਸੇ ਨੇ ਨਹੀਂ ਵੇਖਣਾ ਮੁਖਣਾ, ਇੱਕ ਤੁਹਾਨੂੰ ਕਿਸੇ ਨੇ ਨਹੀਂ ਵੇਖਣਾ, ਠੀਕ ਆ ਨਾ? ਔਰ ਤੁਹਾਡਾ ਇਹ ਇਰਾਦਾ ਹੋਣਾ ਵਾ ਕਿ ਪ੍ਰਮੋਸ਼ਨ ਕਰਾ ਲੈਂਦੇ ਆ, ਸਬਸਕ੍ਰਾਈਬਰ ਪਤਾ ਨਹੀਂ ਕਿੰਨੇ ਕਾ ਆਣੇ ਆ। ਇਹ ਤੁਹਾਨੂੰ ਵਹਿਮ ਆ, ਠੀਕ ਆ? ਇਹ ਸ਼ੁਕਰ ਕਰੋ ਤੁਹਾਡੀਆਂ ਵੀਡੀਓ ਲੋਕ ਵੇਖਦੇ ਆ, ਉਨਾ ਹੀ ਬੜਾ ਵਾ। ਤੁਸੀਂ ਏਦਾਂ ਨਾ ਕਰਿਆ ਕਰੋ ਕਿ ਇੰਨੇ ਸਬਸਕ੍ਰਾਈਬਰ ਚੈਨਲ ਇਹ ਫਲਾਨਾ ਕਰੋ।
ਵਧੀਆ ਸੁਭਾਅ ਇਹਨਾਂ ਦਾ। ਤੇ ਆ ਇਹਨਾਂ ਦੇ ਬੱਚੇ ਆ, ਉਹ ਪ੍ਰਗਟ ਬੈਠਾ, ਆ ਕਿਰਨਾ ਪਤਾ ਨਹੀਂ ਕੀ ਕੰਨਾਂ 'ਚ ਚੁਗਲੀਆਂ ਕਰੀ ਜਾਂਦੀ ਆ।
ਤੁਹਾਨੂੰ ਮੈਂ ਕਿਹਾ ਸੀ ਨਾ, ਇਹ ਆਪਸ ਚ ਲੱਗਦੇ ਆ, ਇਹ ਸਿਰਫ ਨਾ ਸੋਸ਼ਲ ਮੀਡੀਆ ਕਰਕੇ ਇਕੱਠੇ ਹੋ ਜਾਂਦੇ ਆ ਕਿ ਚਲੋ ਦੋ ਚਾਰ ਹਜ਼ਾਰ ਹੋਰ ਵੱਧ ਵਿਊ ਮਿਲ ਜਾਣਗੇ। ਆ ਵੇਖ ਕੀ ਕਹਿੰਦੀ ਪਈ ਹੈ ਤੁਹਾਡੇ ਸਾਹਮਣੇ ਆ, ਉੱਥੇ ਹੀ ਅਜੇ ਕਹਿਣ ਡਿਆ ਵੀ ਇੰਨਾ ਕੁਝ ਤਾਂ ਜੇ ਕਿਤੇ ਉਹ ਘਰ ਆ ਗਈ ਤਾਂ ਉਦੋਂ ਕੀ ਕੁਝ ਕਹਿਣਾ ਉਹਦੇ ਬਾਰੇ।
ਤੇ ਇਹੋ ਕਿਰਨ ਬਠਿੰਡਾ ਨੇ ਸੁਣ ਲਿਆ ਤੇ ਬਾਅਦ ਚ ਆਪਣੇ ਬਲੌਗ 'ਚ ਤੇ ਭਾਵੇਂ ਉਹ ਵੀ ਗਾਲਾਂ ਕੱਢਣ ਡਿਆ ਪਏ ਮੇਰੇ, ਉਹ ਭਾਵੇਂ ਰਿਪਲਾਈ ਕਹਿ ਦੇ ਕੱਢ ਦੇ, ਤੂੰ ਮੇਰੇ ਆ ਘਰ ਆਣ ਕੇ ਤੂੰ ਮੈਨੂੰ ਚੁਗਲੀਆਂ ਕਹਿਣ ਡਈ, ਉਹ ਵੀ ਤੂੰ ਬਲੌਗ ਪਾਤਾ।
ਉਹ ਰਿਪਲਾਈ ਰਿਪਲਾਈ ਹਟਣਾ ਨਹੀਂ।
ਮੈਂ ਦੱਸ ਕਿਹੜੀਆਂ ਚੁਗਲੀਆਂ ਕੀਤੀਆਂ ਹੈਂ?
ਦੱਸ।
ਤੂੰ ਆ ਫੇਰ ਮੇਰੇ ਨਾਲ, ਤੈਨੂੰ ਮੈਂ ਵੇਖ ਲੂੰਗੀ ਜਿੱਥੇ ਵੇਖਣਾ।
ਤੈਨੂੰ ਤੈਨੂੰ ਸੱਦਿਆ ਵਾ, ਹੈ ਤੈਨੂੰ ਇੰਨਾ ਖਵਾਇਆ ਵਾ, ਤੂੰ ਫੇਰ ਨਹੀਂ ਉਹੀ ਗੱਲ, ਤੈਨੂੰ ਮੇਰੀ ਜਾ ਕੇ ਘਰ ਜਾ ਕੇ ਚੁਗਲੀਆਂ ਕਰਨ ਡਿਆ ਵੀ ਆ। ਤੈਨੂੰ ਕਹਿੰਦੇ ਆਖਿਆ ਸੀਗਾ ਹੈਂ? ਮੈਂ ਉਹਨੂੰ ਕੋਈ ਗੱਲ ਦੱਸਣੀ ਹੋਗੀ, ਇਹ ਥੋੜਾ ਕਿ ਚੁਗਲੀਆਂ ਹੀ ਕਰਦੀ ਹੋਗੀ। ਇਦਾਂ ਤੁਹਾਡੇ ਵਰਗੇ ਬਾਅਦ ਚ ਕਹਿਣਾ ਹੀ ਹੋ।
ਇਹਨਾਂ ਦਾ ਬਾਅਦ ਚ ਫਿਰ ਦੋਵਾਂ ਤਿੰਨਾਂ ਵੀਡੀਓ ਚ ਲੰਘ ਜਾਣਾ, ਬੁੱਤਾ ਸੌਖਾ ਸਰ ਜਾਣਾ ਵਾ।
ਦੂੰਗਾ ਤਾਂ ਸਰ ਜਾਣਾ, ਨਾਲੇ ਉਧਰ ਵਿਊ ਆ ਜਾਣਗੇ, ਨਾਲੇ ਉਧਰ ਤੇ ਨਾਲੇ ਸਾਡਾ ਵੀ ਕੁਛ ਸੋਚਿਆ ਜਾਊਗਾ ਨਾਲ।
ਇੱਧਰ ਹੈਗੇ ਜੀ ਗੁਲਾਬ ਜਾਮਣਾ, ਰਸਗੁੱਲੇ, ਖਾ ਲਓ, ਆਪਾਂ ਮਿੱਠਾ ਖਾਂਦੇ ਨਹੀਂ। ਇਧਰ ਹੈਗੇ ਜੀ ਸਨੈਕਸ, ਇਹਨੂੰ ਕਹਿੰਦੇ ਸਨੈਕਸ, ਇਹ ਵੀ ਖਾ ਲਓ, ਬਹੁਤ ਟੇਸਟੀ ਆ।
ਲਓ ਜੀ, ਗੁਲਾਬ ਜਾਮਨੂਆਂ ਦੀ ਢੇਰੀ ਵੇਖੀ ਤੇ ਆਵਾਜ਼ ਹੀ ਬਦਲ ਗਈ ਆ। ਉਹ ਨਾ ਗੱਲ ਆ ਗਈ ਆਪਣੀ ਆਵਾਜ਼ ਤੇ, ਜਿਹੜੇ ਮਤਲਬ ਖਾਣ ਪੀਣ ਵਾਲਿਆਂ ਟਿਊਨਾਂ ਕੱਢਦੇ ਹੁੰਦੇ ਨੇ ਜੋ ਖਾਣ ਪੀਣ ਦੀਆਂ, ਇਹ ਕੱਢਣ ਡੈ ਪਏ ਆ। ਤੇ ਨਾਲੇ ਨਾ ਅੰਗਰੇਜ਼ ਆ ਗਏ ਇੱਧਰ, ਅੰਗਰੇਜ਼ੀ ਬੋਲਣ ਡਈ ਆ, ਜਿਨ੍ਹਾਂ ਨੂੰ ਕੋਕ ਤੇ ਮਿਲਕ ਸ਼ੇਕ ਚ ਨਹੀਂ ਪਤਾ, ਤੇ ਉਹ ਕੀ ਕਹਿਣ ਡੇ ਪਕੌੜਿਆਂ ਨੂੰ ਸਨੈਕਸ। ਵੇਖੋ ਬਈ, ਪੜ੍ਹੇ ਲਿਖੇ ਇਨਸਾਨ।
ਆਲੂ ਵਾਲੇ ਪ੍ਰਗਟ ਪਾ ਰਿਹਾ ਵਾ ਪਲੇਟ 'ਚ ਤੇ ਲੈ ਇਹਨੇ ਖਾਣੇ ਹੈ ਨਹੀਂ, ਪਾਈ ਜਾਂਦਾ ਦੇ ਲੋ। ਮੈਂ ਮੈਂ ਕਿਹਾ ਮੇਰੇ ਵੀ ਆਪਣੀ ਪਲੇਟ 'ਚ ਹੀ ਪਾ ਲਿਆ, ਇਕੱਠੇ ਬਹਿ ਕੇ ਖਾ ਲਾਂਗੇ।
ਤੇ।
ਤੇ ਉਹੀ ਗੱਲ ਆ ਨਾ, ਬਹਾਨਾ ਤੇ ਤੇਰਾ ਹੀ ਆ। ਤੇ ਪ੍ਰਗਟ ਵਿਚਾਰੇ ਨੂੰ ਗਾੜੀ ਘੱਲਤਾ ਵਾ ਕਿ ਪਲੇਟ ਭਰ ਕੇ ਲਈ, ਕਿਤੇ ਖਾਲੀ ਨਾ ਲਿਆਈ, ਮੈਂ ਤੇਰਾ ਦੋ ਛੱਡਣੀ ਆਣ ਕੇ। ਉਹ ਵਿਚਾਰਾ ਦੇ ਤਰ੍ਹਾਂ ਦੀ ਆਲੂ ਵਾਲੇ ਪਕੌੜੇ ਸੁੱਟਣ ਦੇ ਵਿੱਚ।
ਤੇ ਹੱਲੇ ਅੱਗੇ ਵੀ ਤੈਨੂੰ ਪਤਾ ਹੀ ਆ ਕਿ ਤੇਰਾ ਨਾਂ ਪ੍ਰਗਟ ਦਾ ਹੀ ਹੁੰਦਾ ਵਾ। ਪ੍ਰਗਟ ਦੀ ਲੈ ਕੇ ਚੱਲੇ ਆ ਪੀਜ਼ਾ, ਉੱਥੋਂ ਵੀ ਖਾ ਲੈਣਾ ਹੁੰਦਾ, ਫਿਰ ਉੱਥੇ ਖਾ ਲੈਣਾ ਹੁੰਦਾ। ਹੁਣ ਤੂੰ ਪ੍ਰਗਟ ਨੂੰ ਡਾਇਆ ਗਾੜੀ ਪਾਉਣ, ਦੋ ਤਿੰਨ ਫੇਰੇ ਲਾਊ ਵਿਚਾਰਾ ਕੱਲਾ, ਫੇਰ ਤੇਰਾ ਹੌਸਲਾ ਜਾਣਾ ਤੈਨੂੰ ਕਿ ਹਾਂ ਵੀ ਮੈਂ ਕੁਝ ਖਾਦਾ ਵਾ।
ਤੇ ਪ੍ਰਗਟ ਨੂੰ ਵੀ ਇਸ ਕਰਕੇ ਇਹਨਾਂ ਨੇ ਖੜਿਆ ਹੋਇਆ ਵਾ ਕਿਉਂਕਿ ਕੋ ਬਾਰ-ਬਾਰ ਕੁਰਸੀ ਤੋਂ ਉੱਠਿਆ ਨਹੀਂ ਜਾਣਾ ਸੀਗਾ। ਤੇ ਹਾਰ ਕੇ ਕਹਿੰਦੀ ਯਾਰ ਪ੍ਰਗਟ ਨੂੰ ਲੈ ਹੀ ਜਾਂਦੀ ਆ, ਵਿਚਾਰਾ ਲੈ ਤੇ ਆਇਆ ਕਰੂਗਾ ਭਰ ਕੇ ਪਲੇਟ। ਤੇ ਕਿਉਂਕਿ ਇਹਨੇ ਪਤਾ ਤੁਹਾਨੂੰ ਇੱਕ ਪਲੇਟ ਨਾਲ ਰੱਜਣਾ ਤੇ ਹੈ ਨਹੀਂ ਆ, ਘੱਟ ਤੋਂ ਘੱਟ ਤਿੰਨ ਚਾਰ ਪਲੇਟਾਂ, ਕੀ ਪਤਾ ਹੁੰਦਾ ਉਹ ਜਿਹੜਾ ਟੱਬ ਜੇ ਚ ਪਿਆ ਵਾ ਉਹੀ ਚੱਕ ਲੈ।
ਸਾਰਿਆਂ ਬਲੌਕਰਾਂ ਨੇ ਆਪੋ ਆਪਣੇ ਫੋਨ ਫੜੇ, ਕੋਈ ਉਧਰ ਨੂੰ ਘੁਮਾਉਣ ਡਿਆ ਵਾ, ਕੋਈ ਕਹਿੰਦਾ ਗਾਇਸ ਭੈਣ ਆ ਜੇ ਵਿੱਚ, ਕੋਈ ਕਹਿੰਦਾ ਕਿਰਨਾ ਜੇ, ਕੋਈ ਕਹਿੰਦਾ ਕਾਲੋ ਆ ਜੇ। ਬਸ ਇਹਨਾਂ ਨੂੰ ਆਪੋ ਆਪਣੀ ਪਈ ਆ, ਬਲੌਗ ਕੰਪਲੀਟ ਹੋ ਜਾਣਾ ਤੇ ਬਲੌਗ ਨਾ ਰਹਿ ਜੇ। ਤੇ ਨਾਲੇ ਨਾ ਚੈੱਕ ਕਰਿਓ, ਆ ਜਿਹੜੀ ਗਾਇਸ ਭੈਣ ਨੇ ਥਾਲੀ ਫੜੀ ਹੈ ਨਾ ਜਿਹੜੀ, ਉਹ ਜਿਹਦੇ ਚ ਕਿਲੋ ਡੇਢ ਕਿਲੋ ਅੱਗੇ ਆਲੂ ਵਾਲੇ ਪਕੌੜੇ ਪਾਏ ਨਾ, ਉਹ ਨਹੀਂ ਹੈਗੀ, ਉਹ ਖਾਲੀ ਹੋ ਗਈ ਆ, ਇਹ ਨਿਊ ਥਾਲੀ ਆ ਗਈ ਜੇ ਫੇਰ।
ਇਹ ਨਵੀਂ ਜਨਤਾ ਹੀ ਬੜੀ ਆਲੇ ਦੁਆਲੇ ਇੰਨੇ ਕੈਮਰੇ, ਇਹਨਾਂ ਦੇ ਬੰਦਾ ਵਿਆਹ 'ਚ ਨਹੀਂ ਕੈਮਰੇ ਬੁੱਕ ਕਰਦਾ, ਉਹ ਵੀ ਵਿਚਾਰੇ ਇੱਕ ਦੋ ਜਾਣੇ ਹੁੰਦੇ ਆ ਤੇ ਇਹਨਾਂ ਨੇ ਸਾਰਾ ਟੱਬਰ ਹੀ ਕੈਮਰਿਆਂ ਵਾਲਾ ਵਾ।
ਤੇ ਇਹਦੇ ਚ ਤੇ ਮੇਰੇ ਹਿਸਾਬ ਨਾਲ ਇੱਕ ਚੀਜ਼ ਹੋਣੀ ਆ, ਵਿਚਾਰਾ ਜਿਹੜਾ ਕੋਈ ਆਮ ਬੰਦਾ ਨਾ, ਜਿਹੜਾ ਕਹਿੰਦਾ ਨਾ ਕਿ ਮਤਲਬ ਕਈਆਂ ਨੂੰ ਹੁੰਦਾ ਵਾ ਕਿ ਸਾਡੀ ਕੋਈ ਵੀਡੀਓ ਨਾ ਬਣਾਵੇ, ਕੋਈ ਉਹ ਨਾ ਹੋਵੇ, ਉਹ ਤੇ ਵਿਚਾਰੇ ਆਏ ਨਹੀਂ ਹੋਣੇ, ਕਹਿੰਦੇ ਨੇ ਨਾ ਪਾ। ਪਤਾ ਨਹੀਂ ਕਿ ਕਿਹੜੇ ਕਿਹੜੇ ਯੂਟਿਊਬਰਾਂ ਤੇ ਆਪਾਂ ਰੋਲਦਾ ਫਿਰਨਾ ਵਾ, ਕਿਹੜੇ ਕਿਹੜੇ ਚੈਨਲ ਵਾਲੇ ਨੇ ਸਾਡੀ ਵੀਡੀਓ ਬਣਾ ਦੇਣੀ ਆ। ਉਹਨੇ ਤੇ ਨਿਊਜ਼ ਵਾਲੀਆਂ ਨਹੀਂ ਖਬਰਾਂ ਲਾਉਂਦੇ ਜਿੰਨੀਆਂ ਬਲੌਕਰਾਂ ਨੇ ਲਾ ਦੇਣੀਆਂ ਵਾ।
ਤੇ ਬਾਕੀ ਉਦਾਂ ਇੱਕ ਗੱਲ ਹੈਗੀ ਆ, ਉਹਨੇ ਇਹਨਾਂ ਦੇ ਰਿਸ਼ਤੇਦਾਰ ਨਹੀਂ ਆਉਂਦੇ ਹੋਣੇ ਜਿੰਨੇ ਆ ਵਲੋਗਰ ਆ ਜਾਂਦੇ ਆ, ਤਦ ਕਰਕੇ ਸਾਦੇ ਆ।
ਤੇ ਹਲਵਾਈ ਨੂੰ ਵਿਚਾਰੇ ਨੂੰ ਆਪਣੀ ਭਾਜੜ ਪਈ ਹੋਣੀ ਆ, ਉਹ ਨਾਲ ਹੀ ਗਾਇਸ ਭੈਣ ਵੱਲ ਵੇਖੀ ਜਾਣ ਡਿਆ ਤੇ ਨਾਲ ਹੀ ਘਰਦਿਆਂ ਕਿਰਨਾਂ ਨੂੰ ਕਹਿਣ ਡਿਆ ਵਾ, ਉਹ ਭੈਣ ਜੀ ਉਹ ਮੇਰਾ ਰਦਾ ਆਲੂਆਂ ਦਾ ਤੋੜਾ ਇੱਕ ਹੋਰ ਮੰਗਾ ਹੀ ਦਿਓ।
ਉਹਨੇ ਕਹਿਣਾ ਕਿਉਂ?
ਤੇ ਉਹਨੇ ਕਹਿਣਾ ਕਿਉਂ? ਉਹ ਭੈਣ ਜੀ ਹੁਣੀ ਜਿਹੜੇ ਖਾਣ ਡੇ ਉਹਨਾਂ ਨੇ ਹੋਰ ਖਾਣੇ, ਪੁੱਛ ਲਓ ਨਾ ਕਿ ਕੀ ਹਿਸਾਬ ਆ। ਫਿਰ ਕਹਿੰਦੇ ਨੇ, ਉਹਨੇ ਫਿਰ ਨਾਲ ਹੀ ਪੁੱਛਣਾ, ਭੈਣ ਜੀ ਭਲਾ ਉਹ ਜਿਹੜੀ ਭੈਣ ਵਾ, ਜਿਹੜੀ ਗੈਸ ਭੈਣ ਆ ਜਿਹੜੀ ਬੋਲਦੇ ਆ, ਉਹਨਾਂ ਰੋਟੀ ਖਾਣੀ ਆ? ਹਾਂਜੀ ਜੀ ਖਾਣੀ ਆ ਜੀ। ਉਹ ਤੰਦੂਰ ਵਾਲਿਆ ਇੱਕ ਜਣੇ ਨੂੰ ਹੋਰ ਫੋਨ ਕਰ ਲੈ, ਉਹਨਾਂ ਨੇ ਵੀ ਖਾਣੀ ਓ।
ਅਸਲਾ ਵੀ ਨਹੀਂ ਮਾਰਦੇ, ਇੱਧਰ ਦੇਖੋ ਹੈ ਆ ਬੈਠੀ ਆ।
ਸਾਰਾ ਉਹਨਾਂ ਦਾ ਵੇਲ ਕਰਕੇ ਆ ਗਈ ਉਧਰੋਂ ਤੇ ਇੱਥੇ ਆਣ ਕੇ ਫੇਰ ਉਹੀ ਮੂੰਹ ਬਣਾਉਂਦਾ ਵੀ ਆ ਕਿ ਸੋਲਾਂ ਨਹੀਂ ਮਾਰਦੇ। ਉਹ ਸੋਲਾਂ ਤੁਹਾਨੂੰ ਕਾਹਦੀ ਮਾਰੇ?
ਉਹਨਾਂ ਵਿਚਾਰਿਆਂ ਮੂੰਹ ਲੂਣ ਵਾਲਾ ਕਰਕੇ ਵੇਖਿਆ ਵਾ ਤੇ ਤੂੰ ਡੇਢ ਕਿਲੋ ਲੂਣ ਖਾ ਲਿਆ ਉਹਨਾਂ ਦਾ, ਤੇ ਹਲੇ ਕਹਿੰਦੀ ਮੈਨੂੰ ਸੁਲਾ ਨਹੀਂ ਮਾਰਦੇ। ਤੂੰ ਏਦਾਂ ਕਰ, ਹਲਵਾਈ ਲਾਗੇ ਚੱਲ ਜਾ, ਜਾਂ ਚੱਲ ਜਾ ਉੱਥੋਂ ਚੁੱਕ ਲੈ ਟੋਕਰਾ, ਉਹ ਕਰਦੇ ਆਪਣਾ ਉਹ ਕੰਮ ਜਿਹੜਾ ਘਰਾਂ 'ਚ ਬਹਿ ਕੇ ਕਰਦੀ ਹੁੰਦੀ ਆ, ਕਿ ਆਹ ਖਾਣ ਡਈ ਆਹ ਖਾਣ ਡਈ ਆ। ਉਹ ਓਦਾਂ ਹੀ ਤੇਰਾ ਸੂਤਰ ਆਉਣਾ, ਤੇਰਾ ਪਲੇਟਾਂ ਪਲੂਟਾਂ ਨਾਲ ਨਹੀਂ ਸਰਨਾ ਮੇਰੇ ਹਿਸਾਬ ਨਾਲ।
ਆ ਦੇਖ ਲਓ, ਕਹਿੰਦੀ ਹੈ ਕਿ ਜੀਜੇ ਨੂੰ ਨਹੀਂ ਲੈ ਕੇ ਆਏ।
ਹਾਂ ਭੈਣੇ, ਸਾਡੇ ਪ੍ਰਾਹੁਣੇ ਨੂੰ ਕਿਉਂ ਨਹੀਂ ਲੈ ਕੇ ਆਏ?
ਕਹਿੰਦੀ ਸਾਨੂੰ ਦੇ ਕੇ ਠੀਕ ਹੋ ਜਾਣਾ ਸੀ।
ਹੋਰ ਕੀ ਨਾ।
ਨੇ ਪ੍ਰਾਹੁਣਾ ਕਿੱਥੋਂ ਲਿਆਉਣਾ ਸੀਗਾ? ਉਹ ਵਿਚਾਰਾ ਘਰ ਦੇ ਕੰਮ ਕਰਨ ਵਾਸਤੇ ਰੱਖਿਆ ਵਾ, ਫਿਰ ਤੁਰਨ ਵਾਸਤੇ ਤੇ ਇਹੋ ਕਾਫੀ ਆ। ਤੇ ਉਹ ਵਿਚਾਰਾ ਕਿਤੇ ਘਰ ਭਾਂਡੇ ਭੁੰਡੇ ਧੋਂਦੇ ਆਣਾ ਵਾ, ਕੱਪੜੇ ਧੋਂਦੇ ਆਣਾ ਵਾ, ਪੋਚੇ ਪੂਚੇ ਲਾਉਂਦੇ ਆਣਾ, ਨਾਲੇ ਮਿਸਤਰੀਆਂ ਦੇ ਨਾਲ ਕੰਮ ਕਰਵਾਉਂਦੇ ਆਣਾ ਵਾ, ਉਹਨੂੰ ਇਹ ਕੰਮ ਲਈ ਰੱਖਿਆ ਵਾ। ਤੇ ਬਾਕੀ ਉਹਨੇ ਖਾਣਾ ਪੀਣਾ ਤੇ ਕੋਈ ਖਾਸ ਹੁੰਦਾ ਨਹੀਂ ਵਿਚਾਰੇ ਨੇ। ਤੇ ਹਾਰ ਕੇ ਗਾਇਸ ਭੈਣੀ ਕਹਿੰਦੀ ਹੋਣੀ ਚੱਲ ਉਹਦਾ ਮੁਕਾਬਲਾ ਮੈਂ ਹੀ ਕਰ ਲੈਂਦੀ ਆ, ਸਾਰਾ ਕੁਝ ਉਹੀ ਖਾ ਲੈਂਦੀ, ਉਹਦਾ ਲੋੜ ਹੀ ਨਹੀਂ ਪੈਂਦੀ ਉਹ ਬੰਦੇ ਦੀ। ਤੇ ਬਾਕੀ ਵਿਚਾਰੇ ਉਹਨੇ ਰੋਟੀ ਪਕਾਉਣੀ ਸ਼ਾਮ ਨੂੰ, ਤੇ ਇਹਨੇ ਹਜੇ ਜਾਣਾ ਵਾ ਘਰ, ਤੇ ਫੇਰ ਜਾ ਕੇ ਪਤਾ ਲੱਗਣਾ ਜੇ ਰੋਟੀ ਨਾ ਪਕਾਈ ਉਹਨੇ ਚਪੇੜਾ ਮਾਰ ਦੇਣੀ ਆ ਇਹਦੇ।
ਗਾਇਸ, ਚਾਲ ਮੁੱਕ ਲੈਣਾ ਖਾਣਾ ਕਿੱਥੇ ਆ? ਮੁੱਕ ਤਾਂ ਨਹੀਂ ਗਿਆ ਚੌਲ। ਸੋਨੂੰ ਦੇਖ, ਸੋਨੂੰ ਹਾਏ, ਚੌਲ ਹੈ ਨਹੀਂ। ਓਏ ਧੋਖਾ ਦਿੱਤਾ।
ਉੱਥੇ ਡੈਗ ਵੀ ਦਵਾਈਆਂ ਪਾਉਣ ਤੇ ਹਲਵਾਈ ਨੂੰ ਕਹਿਣ ਡਿਆ ਵੀ, ਕਹਿੰਦੀ ਪੰਜਾਹ ਕਿਲੋ ਚੌਲ ਮੰਗਾਓ, ਮੈਨੂੰ ਬਣਾ ਕੇ ਦਿਓ, ਮੈਂ ਖਾਣੇ ਹੀ ਚੌਲ ਆ। ਉਹ ਹੁਣ ਵਿਚਾਰੇ ਹਲਵਾਈ ਕਹਿੰਦੇ ਕਿ ਨਹੀਂ ਭੈਣ ਜੀ, ਤੁਸੀਂ ਸਾਰੋ ਔਖੇ ਸੌਖੇ, ਕੋਈ ਗੱਲ ਨਹੀਂ, ਤੁਸੀਂ ਇੱਥੇ ਘੱਟ ਨਾਸ਼ਤਾ ਕਰ ਲਿਓ, ਰਾਹ 'ਚ ਫੇਰ ਖਾ ਲਿਓ, ਪਰ ਸਾਡੇ ਵਾਸਤੇ ਔਖਾ ਵਾ ਭੈਣ ਜੀ। ਜੇ ਤੁਸੀਂ ਉਹ ਕਿਰਨ ਬਠਿੰਡਾ ਨੂੰ ਨਾਲੇ ਹਲਵਾਈ ਕਹਿਣ ਡਿਆ ਪਏ ਆ, ਕਹਿੰਦੇ ਜੇ ਤੁਸੀਂ ਇਦਾਂ ਦੇ ਬੰਦੇ ਸੱਦਣੇ ਸੀ ਤੇ ਸਾਡੇ ਨਾਲ ਸਾਈ ਕਿਉਂ ਘੱਟ ਕੀਤੀ ਆ? ਆ ਚਵਾਂ ਪੰਜਾਂ ਵਰਗੀ ਇੱਕੋ ਆਈ ਆ ਜਿਹੜੀ ਹੰਬਣ ਹੀ ਨਹੀਂ ਡਈ ਖਾਣ ਤੋਂ।
ਚੌਲ ਮੈਂ ਵੀ ਚੌਲਾ ਕਰਕੇ ਆਈ ਸੀ।
ਬਾਕੀ ਗੱਲ ਕਹਿੰਦੇ ਹੁੰਦੇ ਨਾ, ਕਹਿੰਦੇ ਨੇ ਕਿ ਜਿੱਦਾਂ ਪ੍ਰੋਗਰਾਮ ਕੋਈ ਕਰੋ, ਜਿੰਨਾ ਮਰਜ਼ੀ ਖਵਾ ਲਓ ਕਿਸੇ ਨੂੰ, ਪਰ ਕੋਈ ਨਾ ਕੋਈ ਨੁਕਸ ਕੱਢ ਹੀ ਦਿੰਦਾ। ਉਹ ਗੱਲ ਆ ਜਿਹੜੀ ਗਾਇਸ ਭੈਣ ਆ, ਇਹ ਵੀ ਚੌਲਾਂ ਕਰਕੇ ਪੁੱਟਣ ਪਿੱਟਣ ਦਾ ਵੀ ਚੌਲ ਹੈ ਨੀ। ਆ ਜਿਹੜੀ ਆ ਦੂਜੀ ਆ ਕਾਲੋ, ਇਹ ਵੀ ਚੌਲ ਹੈ ਨੀ, ਚੌਲਾਂ ਕਰਕੇ ਆਏ ਸੀ।
ਕਾਲੋ ਕਾਲੋ ਵੀ
ਤੇ ਉੱਠ ਜਾਓ, ਵਾਪਸ ਚੱਲ ਜਾਓ। ਉਹ ਗੱਲ ਦੋ ਸੌ ਤਿੰਨ ਸੌ ਦਾ ਗਿਫਟ ਦਿੱਤਾ ਨਾ ਵਾ, ਸੱਤ ਅੱਠ ਸੌ ਦਾ ਖਾ ਗਏ ਜੇ ਤੇ ਹਲੇ ਵੀ ਤੁਸੀਂ ਉਹਨਾਂ ਦੇ ਭਾਰੂ ਪੈਣ ਡੇ ਜੇ, ਹਾਏ ਚੌਲ ਹੈ ਨੀ।
ਤੇ ਕਾ
ਚੌਲ ਦੋ ਇਹਨਾਂ ਨੂੰ ਕਿਲੋ ਕਿਲੋ, ਘਰ ਜਾ ਕੇ ਬਣਾ ਲੈਣ।
ਤੇ ਕਾਲੋ ਤੂੰ ਇਹਨਾਂ ਨਾਲ ਰਲ, ਇਹਦੇ ਤੂੰ ਇਹ ਥੱਲੇ ਆ ਗਈ, ਬਾਅਦ ਤੇਰੇ ਕੋਲ ਨਿਕਲਿਆ ਨਹੀਂ ਜਾਣਾ। ਇਹਨਾਂ ਨੇ ਪੰਗੇ ਲਿਆ ਕਰ, ਇਹੋ ਕੱਲੀ ਚੰਗੀ ਐ ਇਹੋ ਕੰਮਾਂ ਲਈ, ਤੂੰ ਨਹੀਂ ਹੈਗੀ।
ਤੇ ਤੂੰ ਮੇਰੀ ਸੁਣ ਗੱਲ ਕਾਲੋ ਭੈਣ, ਚੁੱਪ ਕਰਕੇ ਰਮਾਨ ਨਾਲ ਮਸਤ ਹੋ ਗਏ, ਉਹ ਕੁਰਸੀ ਤੇ ਬਹਿ ਜਾ ਲਾਲ ਤੇ। ਤੈਨੂੰ ਪਤਾ ਵਾ ਇਹ ਨਾ ਕਾਲੇ ਗੁਲਾਬ ਜਾਮੁਨ ਵਾਂਗੂ ਲਵੇੜ ਕੇ ਨੇ ਖਾ ਜਾਣਾ ਤੈਨੂੰ, ਜਿੰਨੀ ਇਹ ਖਾਂਦੀ ਐ। ਚੌਲਾਂ ਨਾਲ ਇਹਦੀ ਰੀਸ ਕਰ ਲੇਂਗੇ ਤੂੰ?
ਸੁਮਨ ਵੀ ਚੈਨਲ ਬਣਾਉਣ ਲੱਗੀ ਆ, ਚੈਨਲ।
ਸਪੋਰਟ ਕਰਿਓ ਜੀ ਜਰੂਰ ਭੈਣ ਨੂੰ, ਠੀਕ ਹੈ ਜੀ? ਬਹੁਤ ਵਧੀਆ ਨੇਚਰ ਆ ਭੈਣ ਦਾ, ਐਵੇਂ ਕੁਛ ਗਲਤ ਫਲਤ ਨਾ ਹਨਾ।
ਇਹ ਵੀ ਆਉਣ ਲੱਗੇ ਆ, ਬਣਾ ਲਓ ਬਣਾ ਲਓ, ਜਿੱਥੇ ਇੰਨੇ ਜਾਣੇ ਬਲੌਗ ਬਣਾਉਂਦੇ ਤੁਸੀਂ ਬਣਾ ਲਓ। ਕਿਹੜਾ YouTube ਮੁੱਕ ਨਹੀਂ ਚੱਲਾ ਤੇ ਨਾ YouTube ਤੇ ਬਲੌਗ ਵੇਖਣ ਵਾਲੇ ਲੋਕੀ ਮੁੱਕਣ ਵਾਲੇ ਆ। ਤੇ ਤੁਸੀਂ ਇਹ ਗੱਲ ਜ਼ਰੂਰ ਕਰਿਓ, ਅਸੀਂ ਤੁਹਾਡੇ ਬਲੌਗ ਵੇਖਾਂਗੇ, ਪਰ ਕੋਈ ਬਲੌਕਾਂ 'ਚ ਮਾੜੀ ਹਰਕਤ ਨਾ ਕਰਿਓ ਕਿ ਜਿਹਦੇ ਕਾਰਨ ਸਾਨੂੰ ਤੁਹਾਡਾ Roast ਕਰਨਾ ਪਵੇ।
ਇੱਧਰ ਸਾਰੇ ਦੇਖ ਲਓ ਮਸਤੀ ਕਰ ਰਹੇ ਆ। ਤੇ ਗਾਇਸ ਫਿਰ ਇੱਧਰ ਪਤਾ ਨਹੀਂ ਇਹ ਕਿੱਥੇ ਚੱਲੇ ਆ। ਸੋਨੂ ਕੌਰ ਪਤਾ ਨਹੀਂ ਕਿੱਥੇ ਚੱਲੀ, ਆਵਾਜ਼ਾਂ ਮਾਰੀ ਇੰਨੀ ਮੈਂ ਉਹਨਾਂ ਨੂੰ।
ਪਾਉਂਦਾ ਵੀ ਜੇ ਭੰਗੜਾ ਤੇ ਕਰਨਾ ਭੈਣ, ਇਹਨੂੰ ਚੁੱਪ ਕਰਕੇ ਹਟਾ ਲਾ, ਕਿਉਂ ਵੀ ਮੈਨੂੰ ਪਤਾ ਵਾ ਤੇਰਾ ਸਮਾਨ ਉਧਰ ਮੁੱਕ ਗਿਆ ਈ ਓ, ਇਹਨੇ ਫੇਰ ਨੂੰ ਇਹਨੂੰ ਭੁੱਖ ਲੱਗ ਜਾਣੀ ਓ। ਤੇ ਜਾਂ ਤੇ ਫਿਰ ਹਲਵਾਈ ਨੂੰ ਕਹਿ ਦੇ ਕਿ ਦੋਹਰੇ ਨਾਸ਼ਤਾ ਤਿਆਰ ਕਰੋ, ਇਹਨੇ ਫੇਰ ਖਾਣ ਡਿਆ ਪੈਣਾ ਈ ਓ, ਇਹਦੀਆਂ ਰੋਟੀਆਂ ਪਚ ਜਾਣੀਆਂ ਈ।
ਬਾਏ। ਸੋਨੂ ਚੱਲੀ ਸਾਡੀ।
ਪੱਕਾ ਪੱਕਾ।
ਰੌਣਕ ਚਲੀ ਗਈ, ਰੌਣਕ ਚਲੀ ਗਈ ਸਾਡੇ ਘਰ ਦੀ ਸੱਚੀ।
ਵੇਖ ਲਓ ਇੰਨਾ ਪਿਆਰ ਕਿੱਦਾਂ, ਵੇਖ ਲਓ ਇੰਨਾ ਹੋ ਸਕਦਾ ਪਿਆਰ ਜਿੰਨਾ ਇਹਨਾਂ ਦਾ ਪਿਆਰ ਵਾ।
ਪਿਆਰ ਦੀ ਤੇ ਗੱਲ ਛੱਡ, ਮੈਨੂੰ ਤੇ ਇਹ ਪਿਆ ਈ ਉਹ ਜਿੱਦਾਂ ਜਿਹੜੇ ਹਿਸਾਬ ਨਾਲ ਗਾਇਸ ਭੈਣ ਜੱਫੀਆਂ ਪਾਉਣ ਡਈ ਹੈ ਨਾ, ਉਹ ਵਿਚਾਰੀ ਕੱਚ 'ਚ ਹੀ ਨਾ ਰਹਿ ਜੇ, ਬਾਅਦ ਚ ਉਹਨੂੰ ਵੀ ਵਿਚਾਰੀ ਨੂੰ ਉਹ ਪਾਣੀ ਪੂਣੀ ਮਾਰਨਾ ਪਵੇ ਤੇ ਫੇਰ ਹੋਸ਼ ਆਉਣੀ ਆ।
ਤੇ ਕਾਲੋ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਥੋੜਾ ਜਿਹਾ ਨਾ ਤੋਂ ਨਾ ਦੂਰੀ ਬਣਾ ਕੇ ਰੱਖਿਆ ਕਰੋ, ਠੀਕ ਹੈ ਨਾ? ਬਾਅਦ ਚ ਉਹੀ ਗੱਲਾਂ ਵਾ, ਫਿਰ ਕੱਚ 'ਚ ਮੱਖੀ ਮਾਰਨ ਲਈ ਗੱਲ ਹੋਣੀ ਆ, ਠੀਕ ਹੈ ਨਾ? ਨਾਲੇ ਕਹਿੰਦੀ ਇਨਵਾਈਟ ਕਰਦੀ ਪਈ ਆ ਇਹਨੂੰ ਕਿ ਘਰ ਆਈ ਤੂੰ, ਇਦਾਂ ਕਰੀ ਪਹਿਲਾਂ ਇਹਦੇ ਸੌਦਾ ਸੁਦਾ ਲੈ ਕੇ ਰੱਖੀ ਵਾਵਾ ਜੀ, ਫੇਰ ਹੀ ਗੱਲ ਬਣਨੀ ਆ, ਉਦਾਂ ਨਾ ਇਹਨੂੰ ਸੱਦ ਲਈ ਕਿਤੇ।
ਆਹੋ, ਉਹ ਗੱਲ ਤੈਨੂੰ ਸਮਾਨ ਹਲਵਾਈ ਲਿਖਾ ਕੇ ਜਾਊਗਾ ਤੇ ਫੇਰ ਇਹਨੂੰ ਸੱਦੀ। ਇਹ ਨਾ ਸੋਚੀ ਕਿ ਮੈਂ ਕੱਲੀ ਰਜਾ ਲੂੰਗੀ ਇਹਨੂੰ, ਇਹ ਨਹੀਂ ਉਹ ਕੱਲੀ ਰੱਜਦੀ।
ਆ ਲਓ ਜੀ ਮਿੱਤਰੋ, ਇੰਨੀ ਕੁ ਆਪਣੀ ਵੀਡੀਓ ਹੀ। ਜੇ ਵਧੀਆ ਲੱਗੀ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਵਿੱਚ। ਓਕੇ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ।